ਲਓ ਜੀ, ਸੂਟਾਂ ਦਾ ਚਾਅ ਹੀ ਇੰਨਾ ਸੋਹਣੇ ਸੋਹਣੇ ਸੂਟ। ਇੱਧਰ ਫੁਲਕਾਰੀ ਚੈੱਕ ਕਰੋ, ਕਹਿੰਦੇ ਮੰਮੀ ਨੇ ਮੋਰ ਕਰੀ
ਹੁਣ ਨੈਕਸਟ ਵਲੌਗ 'ਚ ਆਪਾਂ ਕੁੜੀ ਨਾਲ ਹੀ ਪਾ ਦੇਣੀ।
ਪੂਰੇ ਮੋਰਾ ਮੂਰਾ ਵਾਲਾ ਬਣਾਇਆ ਜੇ ਐਨ। ਅੱਛਾ ਹਾਂ, ਇਹਦਾ ਵਾਵਾ ਅੱਜ ਕੱਲ ਚੱਲ ਰਿਹਾ ਹਨਾ ਟ੍ਰੈਂਡ।
ਚੱਲ ਰਿਹਾ ਨੀ।
ਵਾਕਈ ਜਿਹੜਾ ਕੰਟਰਾਸਟ ਬੜਾ ਸੋਹਣਾ ਜੀ। ਲਓ ਜੀ, ਚੈੱਕ ਕਰੋ ਕਰਾਂ ਦੀ
ਇਹ ਸ਼ਰਾਰਾ ਸੂਟ ਆ ਗਿਆ।
ਸ਼ਰਾਰਾ। ਅੱਛਾ, ਇਹਦੇ ਉਹ ਹੈਵੀ ਸੂਟ ਆ ਹਨਾ, ਇਦਾਂ ਤੁਸੀਂ ਵੇਖਦੇ ਪਏ ਆ, ਸਾਰਾ ਹੈਂਡ ਵਰਕ ਕਰਦੇ ਨੇ। ਇੱਧਰ ਚੈੱਕ ਕਰੋ ਆ ਯਾਰ, ਜਿਵੇਂ ਲਾਈਟ ਕਲਰ ਚ ਯਾਰ, ਆਹ ਕਢਾਈ ਬੜੀ ਸੋਹਣੀ ਯਾਰ ਕਰਾਂ ਦੀ।
ਕਲਰ ਪੇਸਟਲ ਕਲਰ
ਆਹ ਸੂਟ ਚੈੱਕ ਕਰੋ।
ਬੋਡੀ ਮਿਲਕ ਰੱਖਿਆ ਹੋਇਆ ਨੇ।
ਲਓ ਵੀ ਸੱਜਣੋ, ਰੀਤਾਂ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਸੋ ਰੀਤਾ ਵਾਲੇ ਵਲੌਗ ਤੁਸੀਂ ਸਾਰਿਆਂ ਨੇ ਵੇਖੀ ਆ। ਤਿੰਨ ਮਹੀਨੇ ਪਹਿਲਾਂ ਹੀ ਰੀਤਾਂ, ਢਾਈ ਕੁ ਮਹੀਨੇ ਪਹਿਲਾਂ ਛੋਟੀਆਂ ਰੀਤਾਂ ਸੀ।
ਹਾਂ, ਢਾਈ ਕੁ ਮਹੀਨੇ।
ਸੋ ਛੋਟੀਆਂ ਰੀਤਾਂ ਤੋਂ ਢਾਈ ਮਹੀਨਿਆਂ ਬਾਅਦ ਹੁੰਦੀਆਂ ਨੇ ਵੱਡੀਆਂ ਰੀਤਾਂ, ਤੇ ਵੱਡੀਆਂ ਰੀਤਾਂ ਜਾਣੀ ਕਿ ਹੈਗੀਆਂ ਕੱਲ੍ਹ ਨੂੰ, ਤੇ ਉਹਦੀਆਂ ਤਿਆਰੀਆਂ ਫੁੱਲ ਚੱਲ ਰਹੀਆਂ। ਫੁੱਲ ਕਿਵੇਂ ਚੱਲ ਰਹੀਆਂ ਤਿਆਰੀਆਂ ਤੇ ਇਹਨਾਂ ਦੀਆਂ ਹੀ ਆ, ਕਿਉਂਕਿ ਇਹਨਾਂ ਨੇ ਸੋਹਣੇ ਸੋਹਣੇ ਜਿਹੇ ਸੂਟ ਸਵਾਉਣੇ ਦਿੱਤੇ ਹੋਏ ਆ। ਸੋ ਆਪਾਂ ਹੁਣ ਬੁਟੀਕ ਤੋਂ ਸੂਟ ਲੈਣ ਚੱਲੇ ਆ। ਸੋ ਰੀਤਾਂ ਆਉਂਦੀਆਂ ਤੀਜੇ ਸਾਲ ਆਉਂਦੀਆਂ ਨਾ, ਤੀਜੇ ਸਾਲ ਰੀਤਾਂ ਆਉਂਦੀਆਂ।
ਹਾਂ,
ਦੋ ਦੋ ਤਿੰਨ ਸਾਲ ਪਹਿਲਾਂ ਤੁਸੀਂ ਵੀ ਆਪਣਾ ਰੀਤਾਂ ਵਾਲਾ ਵਲੌਗ ਦੇਖਿਆ ਹੋਣਾ। ਸੋ ਵੱਡੀਆਂ ਰੀਤਾਂ ਕੱਲ੍ਹ ਜੇ ਬਾਬਾ ਜੀ ਦੀਆਂ। ਸੋ ਬੜਾ ਖੁਸ਼ੀਆਂ ਵਾਲਾ ਦਿਨ ਹੁੰਦਾ ਜੀ। ਸੋ ਸਾਰੇ
ਜਿਹੜੇ ਬੱਚੇ ਦੀਆਂ ਰੀਤਾਂ ਅੱਗੇ ਕੀਤੀਆਂ, ਉਹਦੇ ਕੱਲ ਨੂੰ ਤੜਾਗੀ ਬੰਨੀ ਜਾਊਗੀ ਤੇ ਨਾਲੇ ਕੱਛੀ ਪਾਊਗੀ ਉਹਦੇ ਕੱਲ ਨੂੰ।
ਹਾਂ, ਸੋ ਉਹ ਤੁਹਾਨੂੰ ਆਪਾਂ ਅਗਲੇ ਵਲੌਗ 'ਚ ਦੱਸਾਂਗੇ ਕੀ ਹੁੰਦਾ।
ਹਾਂ,
ਸੋ ਅੱਜ ਪਹਿਲਾਂ ਇਹਨਾਂ ਦੇ ਬੁਟੀਕ ਤੋਂ ਫੋਨ ਤੇ ਫੋਨ ਆ ਜਾਂਦੇ ਆ ਕਿ ਭੈਣ ਜੀ ਤੁਸੀਂ ਕਿੱਥੇ ਰਹਿ ਗਏ। ਸੋ ਪਹਿਲਾਂ ਇਹਨਾਂ ਨੇ ਜਿਹੜੇ ਸੋਹਣੇ ਸੋਹਣੇ ਜਿਹੇ ਸੂਟ ਸਵਾਉਣੇ ਦਿੱਤੇ ਉਹ ਜਾ ਕੇ ਲੈ ਆਈਏ।
ਤੂੰ ਹੀ ਨਹੀਂ ਨਿਕਲਦਾਗਾ। ਹਾਂ,
ਇਹ ਸੂਟ ਸਵਾ ਕੇ ਰੱਜਦੇ ਹੀ ਨਹੀਂ ਯਾਰ, ਪਤਾ ਨਹੀਂ ਇੰਨੇ ਸੂਟ, ਇੰਨੇ ਸੂਟ, ਇੰਨੇ, ਹਾਏ ਤੌਬਾ ਤੌਬਾ ਰੱਬਾ।
ਕਹਿਣਾ ਹੀ ਹੁੰਦਾ ਦੂਜਿਆਂ ਨੂੰ।
ਮੈਂ ਮੈਂ ਕਹਿੰਦਾ ਮੈਂ ਮੰਮੀ ਸ਼ਰਟਾਂ ਸ਼ੂਟਾਂ ਲੈ ਇੰਨੇ ਚ ਕੱਪੜੇ ਰੱਖਣ ਨੂੰ ਥਾਂ ਹੈਗਾ, ਲੈ ਕੇ ਕੀ ਕਰਨੀ ਆ ਤੂੰ ਇੰਨੀਆਂ ਸ਼ਰਟਾਂ? ਆਪਦੇ ਸੂਟ ਅਲਮਾਰੀ ਖੋਲੀ, ਸੂਟ ਆਪ ਡਿੱਗ ਦੇ ਥੱਲੇ ਇਦਾਂ ਵਾਰੀ ਵਾਰੀ ਕਰਕੇ। ਚਲੋ ਕੀ ਕਹਿਣਾ, ਐਵੇਂ ਗਾਲਾਂ ਪੈ ਜਾਂਦੀਆਂ ਮੇਰੇ ਗਿਰੀ।
ਤੇ ਸਾਰੇ ਹੀ ਬਣਾਉਂਦੇ ਆ।
ਚਲ ਆਓ ਸੱਜਣੋ ਚੱਲੀਏ ਯਾਰ। ਹੁਣ ਆਪਾਂ ਚੱਲੇ ਬੁਟੀਕ ਤੇ, ਜਿੱਥੋਂ ਮੰਮੀ ਜੀ ਬੁਟੀਕ ਤੋਂ ਸੂਟ ਬਣਵਾਉਂਦੇ ਨੇ। ਲਓ ਵੀ ਘਰ ਦੇ ਬਾਹਰ ਪਹੁੰਚ ਚੁੱਕੇ ਆ ਆਲਮੋਸਟ, ਤੇ ਡੱਬਾ ਦਿਖਾਓ ਕਰਾਂ ਦੀ। ਮਿਲਕ ਕੇਕ ਲੈ ਲਿਆ, ਅੱਸੀ ਰੁਪਏ ਕਿਲੋ ਦੇਸੀ ਘਿਓ ਵਾਲਾ ਮਿਲਕ ਕੇਕ ਵਿਦਆਊਟ ਸ਼ੂਗਰ, ਕਿਉਂਕਿ ਉਹ ਡਾਈਟਿੰਗ ਤੇ ਆ, ਉਹਦਾ ਪੂਰਾ ਧਿਆਨ ਰੱਖਦੇ ਮੰਮੀ ਜੀ। ਸੋ ਹੁਣ ਆਪਾਂ ਚੱਲੀਏ ਫਿਰ, ਅੱਜ ਸੋਹਣੇ ਸੋਹਣੇ ਸੂਟ ਬਾਨੇ ਦਿੱਤੇ ਆ ਤੇ ਉਹ ਤੁਹਾਨੂੰ ਦਿਖਾਉਣੇ ਆ ਹੁਣ।
ਹੋਰ ਚੱਲ ਮੈਂ ਤਾਂ
ਚਿਹਰੇ ਤੇ ਖੁਸ਼ੀ ਐ, ਦੰਦ ਬੈਲ ਬੁੱਲ ਮਾਰੋ ਕਿ ਸਿੱਧਾ ਹੀ।
ਤੇ ਖੁਸ਼ੀ ਆਉਣੀ ਨੀ ਗੀ। ਸਿੱਧਾ ਹੀ ਜਾ ਵੜਨਾ।
ਲਓ ਜੀ ਪਹੁੰਚ ਚੁੱਕੇ ਆ। ਪਹਿਲਾਂ ਤੇ ਮੂੰਹ ਮਿੱਠਾ ਕਰੋ, ਆ ਚੱਕੋ।
ਪਤਾ ਕੀ ਮੈਂ ਕਿਹਾ,
ਸਪੈਸ਼ਲ ਮੰਮੀ ਕਹਿੰਦੇ ਸ਼ੂਗਰ ਫ੍ਰੀ ਲੈ ਕੇ ਜਾਣੀ, ਕਹਿੰਦੇ ਡਾਈਟ ਡਾਈਟਿੰਗ ਤੇ ਆ।
ਹਾਂ, ਤੇ ਹੁਣ ਇਹਨਾਂ ਨੂੰ ਪੂਰਾ ਪੀਸ ਖਵਾਉਣਾ ਵਾ।
ਮੰਮੀ ਨੂੰ ਕਹਿੰਦੇ ਸੂਟਾਂ ਦੇ ਆਲੇ ਦੁਆਲੇ ਬਿਠਾ ਦਾ, ਇੱਧਰ ਵੀ ਸੂਟ, ਉਧਰ ਵੀ ਸੂਟ, ਇੱਧਰ ਵੀ ਸੂਟ। ਇਹ ਇਹਦੀ ਤੇ ਕੀ ਲੋੜ ਸੀ। ਚਲੋ
ਨਹੀਂ,
ਆ ਜਾਓ ਵੀ ਸੱਜਣੋ, ਪੀ ਲਓ। ਇਹ ਹੈਗੀ ਆ
ਠੀਕ ਹੈ, ਦੇਖੋ ਜੀ।
ਗਰਮੀਆਂ ਲਈ ਸਪੈਸ਼ਲ। ਲਓ ਜੀ ਫਾਈਨਲੀ ਵੇਟ ਓਵਰ ਤੇ ਮੰਮੀ ਦੇ ਚਿਹਰੇ ਤੇ ਮੁਸਕਰਾਹਟ।
ਤੇ ਮੁਸਕਰਾਹਟ ਆਉਣੀ ਆ।
ਦਿਖਾ ਦਈਏ ਸੂਟ। ਲਓ ਵੀ, ਪਹਿਲਾਂ ਸੂਟ ਦਿਖਾਵਾਂਗੇ ਆਪਾਂ ਬੁਟੀਕ ਵਾਲੇ, ਫਿਰ ਜਿਹੜਾ ਮੰਮੀ ਦਾ ਆਪਾਂ ਸੂਟ ਸੋਨਾ ਦਿੱਤਾ ਹੋਇਆ ਸੀ, ਫਿਰ ਤੁਹਾਨੂੰ ਆਪਾਂ ਉਹ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਸੀਂ ਸੂਟ ਵੇਖੋ। ਮੈਨੂੰ ਪਤਾ ਸੂਟਾਂ ਹੀ ਤੇ ਜਾਨ ਵੱਸਦੀ ਆ ਸਾਰ ਸਾਰ
ਤੇ ਵੱਸਦੀ ਆ, ਸਾਰੀਆਂ ਬੁੜੀਆਂ ਦੀ ਵੱਸਦੀ ਆ, ਮੇਰੀ ਕੱਲੀ ਦੀ ਨਹੀਂ, ਜੋ ਕੁੜੀਆਂ ਬੁੜੀਆਂ ਸਭ ਦੀ ਸੂਟਾਂ 'ਚ ਹੀ ਜਾਣ।
ਹਨਾ, ਸਾਰਿਆਂ ਨੂੰ ਇਹੀ ਸ਼ੌਂਕ ਹੁੰਦਾ ਕਿ ਇਹ ਸੂਟ ਪਾਈਏ ਨਵੇਂ ਨਵੇਂ, ਤੇ ਅੱਜ ਨਵੇਂ ਨਵੇਂ ਸੋਹਣੇ ਸੋਹਣੇ ਜਿਹੇ ਸੂਟ ਹੀ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂ ਭਾਈ,
ਦਿਖਾਈਏ ਜੀ?
ਹਾਂਜੀ।
ਲਓ ਜੀ,
ਇਹ ਪਿਓਰ ਕਰੇਪ ਤੇ ਹੈ।
ਪਹਿਲਾਂ ਸੂਟ ਚੈੱਕ ਕਰੋ। ਅੱਛਾ,
ਇਹ ਸ਼ਾਰਟ ਵਿੱਚ ਇਹ ਫਰੋਕ ਸੂਟ ਬਣ ਜਾਂਦਾ, ਜਿੱਦਾਂ ਸ਼ਾਰਟ ਟਾਈਪ ਤੇ ਗਰਲਿਸ਼।
ਇਹ ਇਹ ਸਾਰੇ ਨਾ ਇਹ ਕੱਢੇ ਆਪਾਂ ਜਿਹੜੇ, ਹਾਂ, ਗਰਲਿਸ਼ ਟਾਈਪ ਤੇ ਵੱਖਰੇ ਜਿਹੇ ਡਿਜ਼ਾਈਨ ਜਿਹੜੇ ਆ ਆ ਆ ਕੱਢਿਓ। ਆ ਕੀ ਆ?
ਇਹ ਬਾਟਮ ਹੈ, ਸਲਵਾਰ ਇਹ।
ਨਾਲ ਲਾਓ ਕਰਾਂ ਦੀ। ਵਾਹ ਜੀ ਵਾਹ, ਕੰਬੀਨੇਸ਼ਨ ਆ। ਕਢਾਈ ਕਿਹੜੀ ਆ?
ਇਹ ਆਰੀ ਆਰੀ ਦੀ।
ਆਰੀ ਆਰੀ ਵੱਢ ਕੇ ਲਾਈ ਆਰੀ।
ਇਹ ਆ ਰਹੀ ਐ ਵਾਲੀ, ਐ ਵਾਲੀ ਨਹੀਂ ਗੀ।
ਇਹਨਾਂ ਨੂੰ ਦੁਪੱਟੇ ਵੀ ਦਿਖਾਵਾਂ।
ਲਓ ਜੀ, ਆਰੀ ਇਹਦੇ ਨਾਲ ਦੁਪੱਟਾ ਵੀ ਦਿਖਾਈ ਦਿਓ। ਬੜੇ ਸੋਹਣੇ ਸੋਹਣੇ ਡਿਜ਼ਾਈਨ ਪਏ ਯਾਰ ਬਹੁਤ। ਆ ਆ ਜਦੋਂ ਕੋਲੋਂ ਵੇਖੋਗੇ ਇੱਧਰ, ਉਹ ਕਹਿੰਦੇ ਨੇ ਜਿਵੇਂ ਦੁਕਾਨਾਂ ਇਹ ਜੀ, ਇਹਦੀ ਜੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ। ਨਹੀਂ ਵਾਕਿਆ ਮੰਮਾ ਕਿੱਡਾ ਸੋਹਣਾ ਕੰਬੀਨੇਸ਼ਨ ਆ ਹਨਾ।
ਹਾਂ, ਤੇ ਸਫਾਈ ਵੀ ਬਹੁਤ ਆ ਵਰਕ ਦੀ, ਐ ਨਹੀਂ ਹੈਗੀ।
ਲਓ ਜੀ, ਇਧਰ ਕਣਾ ਹਾਲੇ ਬਹੁਤ ਸੂਟ ਪਏ ਆ, ਸਾਰੇ ਦਿਖਾਉਣੇ ਤੇ ਵਲੌਗ ਨੂੰ ਸਕਿਪ ਨਾ ਕਰਿਓ, ਲਾਸਟ ਤੱਕ ਦੇਖਿਓ। ਹੋ ਸਕਦਾ ਤੁਹਾਨੂੰ ਇਹਨਾਂ ਚੋਂ ਸੂਟ ਪਸੰਦ ਆਏ ਤੇ ਤੁਸੀਂ ਆਰਡਰ ਵੀ ਕਰ ਸਕਦੇ ਜੀ। ਹਾਂਜੀ ਯਾਰ, ਕਰਾਂ ਦੀ ਆਹ ਸੂਟ ਚੈੱਕ ਕਰੋ, ਕੰਬੀਨੇਸ਼ਨ ਹੀ ਬੜੇ ਘੈਂਟ ਬਣਾਏ ਹੋਏ। ਵਾਹ ਜੀ ਵਾਹ, ਯੈਲੋ ਇਹ ਦੂਰੋਂ ਹੀ ਅੱਖਾਂ 'ਚ ਵੱਜਣਾ ਜੀ। ਆਹ ਨਾਲ ਰੱਖਿਆ ਜੀ। ਇਹ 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 ਕਿਹੜਾ ਡਿਜ਼ਾਈਨ ਜੀ ਉੱਪਰ?
ਇਹ ਹੈਂਡ ਵਰਕ ਦਾ ਕੰਮ ਹੈ। ਇਹ ਪਿਓਰ ਰਾਅ ਸਿਲਕ ਹੈ, ਪਿਓਰ ਪਿਓਰ ਕਰੇਪ ਤੇ ਹੈ।
ਵਾਹ ਜੀ ਵਾਹ, ਵੀ ਬੜਾ ਸੋਹਣਾ ਯਾਰ। ਇਧਰ ਪੂਰੇ ਤੋਤੇ ਤੂਤੇ ਬਿਠਾਏ ਹੋਏ ਆ, ਚਿੜੀਆਂ ਚੁੜੀਆਂ ਹੈ।
ਆ ਮੇਰਾ ਫੇਵਰੇਟ ਕਲਰ ਆ,
ਓ ਮਾਈ ਗॉड, ਮਜੈਂਟਾ।
ਹੌਟ ਪਿੰਕ ਕਹਿੰਦੇ ਇਹਨੂੰ।
ਲਓ ਵੀ, ਤੁਹਾਨੂੰ ਮੰਮੀ ਦਾ ਸੂਟ ਵੀ ਬਹੁਤ ਘੈਂਟ ਆ, ਉਹ ਵੇਖਿਆ ਜੇ ਤੁਸੀਂ। ਇਹਦੇ ਨਾਲ ਦੁਪੱਟਾ ਆ ਜਿਹੜਾ ਜੀ। ਲਓ ਵੀ, ਆਹ ਹੈਗਾ ਜੀ ਸੂਟ ਕੁੜੀਆਂ ਵਾਸਤੇ ਹਨਾ ਜੀ।
ਹਾਂਜੀ, ਇਹ ਗਰਲਿਸ਼ ਲੁੱਕ ਦਾ ਸੂਟ ਹੈ। ਸ਼ਾਰਟ ਫਰੋਕ ਬਣੀ ਹੋਈ ਹੈ, ਨਾਲ ਦੁਪੱਟਾ ਹੈ ਪੇਸਟਿੰਗ।
ਅੱਛਾ, ਵਾਹ ਯਾਰ, ਆਹ ਕਢਾਈ ਬੜੀ ਸੋਹਣੀ ਕੀਤੀ ਕੰਬੀਨੇਸ਼ਨ ਨਾਲ, ਚੈੱਕ ਕਰੋ। ਆ ਇਹਦੇ ਨਾਲ ਆ ਨਾ?
ਹਾਂਜੀ ਹਾਂਜੀ, ਇਹਦੇ ਨਾਲ।
ਇਹ ਇਹ ਨਿੱਕਾ ਜਿਹਾ ਨਹੀਂ ਲੱਗੀ ਜਾਂਦਾ ਮੈਨੂੰ?
ਨਹੀਂ, ਇਹ ਸ਼ਾਰਟ ਹੈ ਨਾ, ਜਿਹੜਾ ਮਰਜ਼ੀ ਪਾ ਲਓ। ਮੈਂ ਸ਼ਾਰਟ ਬਣਾਇਆ ਅੱਜਕੱਲ ਸ਼ਾਰਟ।
ਅੱਛਾ, ਇਹ ਕਢਾਈ ਚੈੱਕ ਕਰੋ, ਵਾਹ ਜੀ ਵਾਹ, ਕਿਆ ਹੀ ਬਾਤ ਆ। ਆਹ ਕਿੱਡੇ ਸੋਹਣਾ ਯਾਰ ਡਿਜ਼ਾਈਨ। ਅੱਛਾ, ਆਹ ਨਾਲ ਦੁਪੱਟਾ ਜੇ।
ਇਹ ਦੁਪੱਟਾ ਹੈ, ਦੁਪੱਟੇ ਨਾਲ ਪੇਸਟਿੰਗ ਕੀਤੀ ਹੈ, ਸਾਰੀ ਪੇਸਟਿੰਗ ਨਾਲ ਦੀ ਨਾਲ।
ਪੇਸਟਿੰਗ ਕੀਤੀ ਹੋਈ ਆ।
ਵਾਹ ਜੀ ਵਾਹ, ਜਿਹੜਾ ਪਸੰਦ ਆਉਂਦਾ ਕਹਿਣਾ ਵੀ ਚੱਕੀ ਚੱਲੋ, ਇਹਨੂੰ ਚੱਕ ਦੋ ਜਲਦੀ ਜਲਦੀ, ਸੂਟ ਬੜੇ ਆ, ਨਹੀਂ ਤੇ ਸਾਰਾ ਮੈਨੂੰ ਲੱਗਦਾ ਆਹ ਤੇ ਆਹ ਤੇ ਮੈਨੂੰ ਸ਼ੇਰਵਾਨੀ ਲੱਗੀ ਜਾਂਦੀ ਆ।
ਇਹ ਜਿੱਦਾਂ ਕਿ ਆਪਾਂ ਸਰਦੀ 'ਚ ਪਾਉਣ ਨੂੰ ਡਰੈਸਿਸ ਤੇ ਹੈ। ਨਹੀਂ, ਇਹ ਗਰਲਿਸ਼ ਲੁੱਕ ਦੇ ਵੀ, ਮਤਲਬ ਕਿ ਇਹਦੇ ਨਾਲ ਪੈਂਟ ਪਲਾਜ਼ੋ ਹੈ, ਨਾਲ ਦੁਪੱਟਾ। ਜਿਹਨੇ ਵੇਅਰ ਕਰਨਾ ਦੁਪੱਟਾ ਲੈ ਸਕਦਾ, ਜਿਹਨੇ ਨਹੀਂ ਲੈਣਾ ਨਹੀਂ।
ਅੱਛਾ, ਆਹ ਚੱਕ ਕੇ ਦਿਖਾਇਆ। ਅੱਛਾ, ਇਹ ਗਰਲਿਸ਼ ਟਾਈਪ ਹੈ। ਵਾਹ ਜੀ ਵਾਹ, ਇਹ ਸ਼ੇਰ ਸ਼ੇਰਵਾਨੀ ਵਰਗਾ ਹੀ ਆ ਹਨਾ।
ਤੇ ਜਿਹਨੇ ਲਾਈਟ ਕਲਰ ਪੇਸਟਲ ਕਲਰ।
ਆ ਯਾਰ, ਜਿਵੇਂ ਲਾਈਟ ਕਲਰ ਚ ਐਡਾ ਸੋਹਣਾ ਲੱਗਾ ਨਾ ਮੈਨੂੰ, ਜਿਵੇਂ ਇੱਥੇ ਡਿਜ਼ਾਈਨ ਵੀ ਇੱਧਰ ਇਹਦੇ ਵੀ ਚਿੜੀਆਂ ਚੁੜੀਆਂ ਬਿਠਾਈਆਂ ਹੋਈਆਂ ਉੱਪਰ।
ਇਹਦੇ ਬੈਕ ਤੇ ਵੀ।
ਅੱਛਾ, ਦਿਖਾਇਆ ਜੀ।
ਆ ਆ ਯਾਰ ਨਾਲੇ ਹਲਕਾ ਫੁਲਕਾ ਆਪਾਂ ਕਿਤੇ ਵੀ ਪਾ ਸਕਦੇ ਆ। ਸੋ ਡਿਜ਼ਾਈਨ ਵੀ ਬੜਾ ਸੋਹਣਾ, ਵਾਹ ਜੀ ਵਾਹ।
ਇਹ ਇਹਦੇ ਨਾਲ ਦੀ ਸਲਵਾਰ।
ਮਮਾ ਦੱਸੋ,
ਹਾਂ, ਮੈਨੂੰ ਬਹੁਤ ਸੋਹਣਾ ਲੱਗਾ।
ਤੁਹਾਨੂੰ ਤੇ ਸਾਰੇ ਸੋਹਣੇ ਲੱਗਦੇ ਆ। ਅੱਛਾ, ਨਾਲ ਕੰਬੀਨੇਸ਼ਨ, ਵਾਹ ਜੀ ਵਾਹ, ਕਿਆ ਹੀ ਬਾਤਾਂ ਬੜੇ।
ਆਹ ਦੇਖੋ,
ਸਰਦਾਰੀ ਜਿਹਾ ਸੂਟ ਹੈ ਇਹ।
ਹਾਂ,
ਹਾਂ, ਤੁਹਾਡੇ ਕੋਲ ਵੀ ਇਹਦੇ ਨਾਲ ਦਾ ਇੱਕ ਹੈਗਾ ਨਾ, ਉਹ ਵੀ ਬੜਾ ਸੋਹਣਾ ਹੈ।
ਹਾਂ,
ਨਹੀਂ ਯਾਰ, ਡਿਜ਼ਾਈਨ ਬੜਾ ਸੋਹਣਾ ਜਿਹੜਾ ਉੱਪਰ ਵਰਕ ਕੀਤਾ ਆ, ਰੰਗ ਸਾਰੇ।
ਇਹ ਪਿਓਰ ਰਾਅ ਸਿਲਕ ਤੇ ਹੈ ਸੂਟ,
ਅੱਛਾ, ਰਾਓ ਸਿਲਕ ਆ ਗਿਆ। ਲਓ ਜੀ, ਲੇਡੀਜ਼ ਵਾਸਤੇ ਰਾਓ।
ਖਾਦੀ ਸਿਲਕ ਜਿਹਨੂੰ ਕਹਿ ਦਿੰਦੇ
ਮੈਂ ਅੱਗੇ ਕਿਹਾ ਸੀ ਕਿ ਇਹਨੂੰ ਖਾਦੀ ਕਹਿੰਦੇ ਸੀਗੇ, ਹੁਣ ਇਹਦਾ ਨਾਂ ਹੀ ਬਦਲਤਾ।
ਆ ਬਗਲਾ ਕੀ ਕਰਦਾ ਪਿਆ ਇੱਥੇ
ਉਹ ਹੁਣ ਤਾਂ
ਇਹ
ਇਹ ਪਹਿਲਾਂ
ਯਾਰ?
ਡੰਡਾ ਫੜਦਾ।
ਲਓ, ਅੱਛਾ, ਇਹ ਤੇ ਬੜਾ ਭਾਰਾ ਇਹ ਸੂਟ ਹੈ, ਚੱਕ ਕੇ ਦਿਖਾਇਆ ਜੀ ਇਹਨੂੰ। ਲਓ ਵੀ ਕੁੜੀਓ, ਇੱਧਰ ਚੈੱਕ ਕਰੋ, ਵਾਹ ਜੀ ਵਾਹ, ਬੜੀ ਸੋਹਣੀ ਕਢਾਈ ਹੈ ਨਾ।
ਹੈਂਡ ਵਰਕ ਦਾ, ਫੁੱਲੀ ਹੈਂਡ ਵਰਕ ਦਾ ਕੰਮ।
ਆ ਜਿਹੜਾ ਵੀ ਪਸੰਦ ਆਉਂਦਾ ਸਕਰੀਨਸ਼ਾਟ ਮਾਰ ਲਓ, ਇਹਨਾਂ ਨੂੰ ਆਰਡਰ ਦਿਓ, ਇਹਨਾਂ ਦੇ ਸਿਰ ਖਾਓ ਫਿਰ ਤੁਸੀਂ। ਤੇ ਆਹ ਕਿਹੜਾ ਆ ਗਿਆ ਏ?
ਇਹ ਵੈਲਵਟ ਤੇ
ਉਹ ਯਾਰ, ਆਹ ਕਿੱਡਾ ਸੋਹਣਾ ਕਲਰ ਹੈ, ਇਹ ਸ਼ਲੀਨ ਚ ਆ ਗਿਆ ਵੈਲਵਟ।
ਇਹ ਵੈਲਵਟ ਤੇ। ਹਾਂਜੀ ਹਾਂਜੀ, ਵੈਲਵਟ ਸ਼ਨੀਲ, ਹੁਣ ਵੈਲਵਟ ਕਹਿ ਦਿੰਦੇ, ਪਹਿਲਾਂ ਸ਼ਨੀਲ ਕਹਿ ਦਿੰਦੇ ਨੇ।
ਲਓ ਜੀ, ਇੱਧਰ ਇਹਦਾ ਵੀ ਕੰਬੀਨੇਸ਼ਨ ਮੰਮੀ ਕਿੱਡਾ ਸੋਹਣਾ,
ਇਹ ਬਹੁਤ ਇਹਦਾ ਇਹਦਾ ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ, ਕੰਟਰਾਸਟ ਹੈ, ਥ੍ਰੀ ਡੀ ਸੂਟ।
ਵਾਓ। ਆ ਆ ਆ ਸਾਰਿਆਂ ਨਾਲੋਂ ਘੈਂਟ ਲੱਗਾ ਮੈਨੂੰ। ਲਓ ਜੀ, ਆ ਵੀ ਦੁਪੱਟਾ ਵੀ ਨਾ ਬਹੁਤ ਸੋਹਣਾ। ਤੁਸੀਂ ਵੀ ਦੱਸੋ ਕਿਹੜਾ ਸੋਹਣਾ?
ਮੈਨੂੰ ਸਾਰੇ ਸੋਹਣੇ ਲੱਗੀ ਜਾਂਦੇ।
ਸਾਰੇ ਨਾ ਗੱਡੀ 'ਚ ਰਖਾ ਲਈਏ।
ਸਾਰੀ ਚੱਕ ਲਓ, ਸਾਰੇ ਚੱਕ ਲਓ।
ਲਓ ਵੀ ਸੂਟ ਤੇ ਵਾਕਿਆ ਸਾਰੇ ਸੋਹਣੇ ਆ ਯਾਰ, ਚੜ੍ਹਦੇ ਤੋਂ ਚੜ੍ਹਦਾ ਸੂਟ ਜੇ। ਸੋ ਇਸ ਤੋਂ ਬਾਅਦ ਵਾਰੀ ਆਉਂਦੀ ਆ ਆ ਆ ਆ ਨਵੀਂ ਜੀ, ਤੁਸੀਂ ਦੱਸਦੇ ਪਏ ਸੀ ਕਿ ਆ ਨਵੀਂ ਜਿਹੀ ਚੀਜ਼ ਬਣਾਈ ਆ, ਕੀ ਆ?
ਇਹ ਨਿਆ ਇਹ ਰਾਅ ਸਿਲਕ, ਇਹ ਫਰਸ਼ੀ, ਇਹ ਫਰਸ਼ੀ ਸਲਵਾਰ ਜਿਹੜੀ ਅੱਜ ਕੱਲ ਬਹੁਤ ਖੁੱਲਾ ਪਹੁੰਚਾ ਚੱਲਦਾ, ਜਿਹਨੂੰ ਫਰਸ਼ੀ ਸਲਵਾਰ ਬੀਬੀ ਕਹਿੰਦੇ ਸੀ, ਸਾਡੀ ਫਰਸ਼ੀ ਸਲਵਾਰ ਬਣਾਇਆ ਜੀ ਜੀ
ਫਸ਼ੀ। ਅੱਛਾ, ਆ ਕਿਵੇਂ ਕੱਪੜਾ ਘਟ ਗਿਆ ਸੀ ਇੱਥੇ?
ਇਹਦਾ ਬਹੁਤ ਟ੍ਰੈਂਡ। ਨਹੀਂ ਨਹੀਂ, ਇਹ ਡਿਜ਼ਾਈਨਿੰਗ ਕੀਤੀ ਹੋਈ ਹੈ, ਇਹ ਡਿਜ਼ਾਈਨਿੰਗ।
ਨਹੀਂ, ਆ ਵੀ ਭਾਈ ਡਿਜ਼ਾਈਨ ਆ ਵੀ ਸੋਹਣਾ ਹੈ।
ਹਾਂ, ਪਰ ਇਹ ਫਰਸ਼ੀ ਸਲਵਾਰ ਵਾਲੇ, ਇਹ ਸ਼ਾਰਟ ਸ਼ਰਟ ਹੈ।
ਫਰਸ਼ੀ ਕਿਹੜਾ? ਫਰਸ਼ੀ ਨਾ ਕੱਪ ਕੱਪੜਾ ਕਿਹੜਾ ਹੈ?
ਇਹ ਰਾਅ ਸਿਲਕ, ਖਾਦੀ ਸਿਲਕ ਪਿਓਰ ਵਿੱਚ ਸਿਲਕ ਐਡ ਕੀਤੀ ਹੋਈ ਹੈ ਸਿਲਕ ਦੀ।
ਅੱਛਾ, ਰਾ ਰਾਅ ਸਿਲਕ। ਲਓ, ਇਹ ਜਿਹੜੀ ਚੀਜ਼ ਰੈਡੀ ਕਰਕੇ ਦੇਣਗੇ ਨਾ ਤੁਹਾਨੂੰ, ਬਾ ਕਮਾਲ, ਬਹੁਤ ਸੋਹਣੀ ਚੀਜ਼ ਹੋਊਗੀ ਉਹ। ਇਦਾਂ ਤੁਸੀਂ ਵੇਖਦੇ ਹੀ ਪਏ ਆ, ਸਾਰਾ ਹੈਂਡ ਵਰਕ ਕਰਦੇ ਨੇ। ਲਓ ਜੀ,
ਇਹ ਸੂਟ ਵੀ ਲੇਟੈਸਟ ਹੈ, ਨਵਾਂ ਹੀ ਡਿਜ਼ਾਈਨ ਹੈ।
ਓ ਵਾਹ ਵਾਹ, ਤੇ ਕਲਰ ਹੀ ਬੜਾ ਪਿਆਰਾ ਯਾਰ।
ਇਹਦੇ ਨਾਲ ਸਲਵਾਰ ਸੈਲਫ ਵਿੱਚ ਹੈ।
ਲਓ ਵੀ ਕੁੜੀਓ, ਚੜ੍ਹਦੇ ਤੋਂ ਚੜ੍ਹਦਾ ਡਿਜ਼ਾਈਨ, ਵਾਹ ਜੀ ਵਾਹ, ਕਿੱਡਾ ਸੋਹਣਾ ਹਨਾ, ਰਾਤ ਨੂੰ ਪਾਇਆ ਹੋਵੇ ਤੇ ਕਿੱਡਾ ਸੋਹਣਾ ਲੱਗੂਗਾ।
ਦਿਨੇ ਵੀ ਸੋਹਣਾ ਲੱਗਦਾ।
ਹਾਂ ਹਾਂ, ਤੁਹਾਡਾ ਬਾਤ ਚੱਲੇ, ਤੁਸੀਂ ਸਾਰੇ ਗੱਡੀ 'ਚ ਰਖਾ ਲਓ, ਕਹਿ ਦੋ ਕਿ ਚੱਲ ਵੀ ਹਰਮਨ ਸਾਰੇ ਗੱਡੀ 'ਚ ਹੀ ਰੱਖ ਦੇ। ਮੈਨੂੰ ਪਤਾ ਵੇਖ ਕੇ ਤੁਹਾਡਾ ਵੀ ਸਾਰਿਆਂ ਦਾ ਮਨ ਡੋਲੀ ਜਾਂਦਾ ਕਿ ਆਹ ਵੀ ਸੂਟ ਸੋਹਣਾ ਭੈਣ ਜੀ, ਆਹ ਵੀ ਸੋਹਣਾ ਆ। ਚਲੋ ਵੀ ਅੱਗੇ ਆ ਗਏ ਜੇ ਗ੍ਰੀਨ।
ਇਹ ਵੈਲਵਟ ਤੇ ਸੂਟ, ਇਹ ਵੀ ਬਹੁਤ ਹੈਵੀ ਵਰਕ ਹੈ, ਵਰਕ ਬਹੁਤ ਜ਼ਿਆਦਾ ਇਹਦਾ ਹੈਵੀ ਹੈ ਬਰੀਕੀ ਦਾ।
ਸਾਰੇ ਨੇ ਇੱਕ ਚੀਜ਼ ਬੜੀ ਵਧੀਆ ਲੱਗੀ, ਉਹ ਹੈਵੀ ਸੂਟ ਆ ਹਨਾ।
ਹਾਂਜੀ,
ਲਓ ਜੀ, ਇਹ ਆ ਗਿਆ ਵੈਲਵਟ ਚ ਉਹ ਸ਼ਲੀਨ ਦਾ ਸੂਟ। ਲਓ ਜੀ, ਇੱਕ ਵਾਰੀ ਪ੍ਰੋਪਰ ਦਿਖਾ।
ਇਹਦੀ ਸਲੀਵਸ ਦਾ ਕੰਮ ਵੀ ਬਹੁਤ ਹੈਵੀ ਕੀਤਾ ਹੋਇਆ, ਸਲੀਵਸ ਦਾ ਕੰਮ ਵੀ ਬਹੁਤ ਹੈਵੀ।
ਅੱਛਾ, ਇਹ ਹੈਂਡ ਵਰਕ ਹੈ?
ਹਾਂ, ਸਾਰਾ ਹੈਂਡ ਵਰਕ ਹੈ,
ਆਪ ਹੀ ਦੱਸ ਦਿਆ ਕਰੋ।
ਸਾਰਾ ਹੈਂਡ ਵਰਕ ਹੀ।
ਲਓ ਜੀ, ਹੱਥਾਂ ਨਾਲ ਕੀਤਾ ਸਾਰਾ ਵਰਕ, ਕਲਰ ਵੀ ਸੋਹਣਾ ਹੈ। ਵਾਹ ਜੀ ਵਾਹ, ਵਾਹ ਕਿਆ ਡਿਜ਼ਾਈਨ ਹੈ। ਚਲੋ ਜੀ, ਨੈਕਸਟ ਵਨ।
ਹੁਣ ਇਹ ਹੁਣ ਆ ਗਿਆ, ਇਹ ਹੈਗਾ ਸ਼ਰਾਰਾ ਸੂਟ। ਇਹਦਾ ਦੁਪੱਟਾ ਵੀ ਬਹੁਤ ਪਿਆਰਾ ਹੈ, ਦੁਪੱਟੇ ਤੇ ਵੀ ਸਾਰਾ ਵਰਕ ਹੈ।
ਸ਼ਰਾਰਾ ਆ ਗਿਆ ਜੀ। ਉਹ ਕੁੜੀਆਂ ਦਾ ਕਿੰਨਾ ਕੁ ਹੁੰਦਾ, ਸ਼ਰਾਰਾ ਹੁੰਦਾ, ਪਲਾਜੋ, ਗਰਾਰਾ, ਲਹਿੰਗਾ, ਪਲਾਜ਼ੋ,
ਗਰਾਰਾ ਹੁੰਦਾ ਹੈ, ਪਲਾਜ਼ੋ ਸੂਟ। ਹਾਂ,
ਤੇ ਮੁੰਡਿਆਂ ਦੇ ਘੱਟ ਹੁੰਦੇ ਆ।
ਪਟਿਆਲਾ ਸ਼ਾਹੀ ਸੂਟ, ਫਿਰੋਜ਼ਪੁਰੀ ਸੂਟ। ਮੁੰਡਿਆਂ ਦੇ ਵਿਚਾਰੇ ਪੈਂਟ ਸ਼ਰਟ, ਕੁੜਤਾ ਪਜਾਮਾ, ਕੋਟ ਪੈਂਟ ਬਸ।
ਨਹੀਂ ਨਹੀਂ, ਮੁੰਡਿਆਂ ਦੇ ਬਥੇਰੇ ਡਿਜ਼ਾਈਨ ਚੱਲ ਪਏ ਅੱਜ ਕੱਲ੍ਹ।
ਹਾਂ, ਪਠਾਣੀ ਸੂਟ, ਲੋਅਰ, ਟੀ-ਸ਼ਰਟ, ਕਿੰਨਾ ਕੁਛ ਹੁੰਦਾ।
ਤੇ ਆਹ ਕੀ ਆ ਗਿਆ ਜੀ?
ਇਹ ਸ਼ਰਾਰਾ ਸੂਟ ਆ ਗਿਆ,
ਸ਼ਰਾਰਾ। ਅੱਛਾ, ਇਹਦੇ
ਇਹਦੀ ਵੀ ਸਲੀਵਸ ਤੇ ਹੈਵੀ ਵਰਕ ਹੈ।
ਓਕੇ, ਅੱਛਾ, ਵੈਸੇ ਹਾਂ ਸਾਦ ਸਾਦਾ ਜਿਹਾ ਸੂਟ ਆ ਜਿਵੇਂ।
ਹਾਂ, ਇਹ ਹਾਂ, ਪਰ ਹੈ ਹੈਵੀ ਹੋਈ ਇਹ, ਇਹਨੂੰ ਆਪਾਂ ਸਾਦਾ ਵੀ ਨਹੀਂ ਕਹਿ ਸਕਦੇਗੇ ਵੀ ਹੈ ਵੀ ਹੈਵੀ ਵਰਕ ਹੈ ਸਾਰਾ।
ਹਾਂ, ਇੱਥੋਂ ਹੈਵੀ ਵਰਕ।
ਜਦੋਂ ਮੈਂ ਵੇਅਰ ਕਰਦੇ ਨਾ ਨੀਚੇ ਤਾਂ ਨਹੀਂ ਆਹ ਚੀਜ਼ਾਂ ਤੋਂ ਹੈਵੀ ਲੱਗਦਾ ਪਾਇਆ ਉਦੋਂ ਮਤਲਬ।
ਲਓ ਵੀ ਸਾਰੇ
ਸੋਬਰ ਜਿਹਾ ਏ।
ਹੂੰ
ਸਾਰੇ ਸੂਟ ਹੀ ਬੜੇ ਸੋਹਣੇ ਯਾਰ।
ਇਹ ਮੇਰੇ ਪੇਜ ਤੇ ਵੀ ਉਹ ਮੈਂ ਵੀਡੀਓ ਸ਼ੂਟ ਕਰਕੇ ਹੁਣ ਇਹਦਾ ਅੱਜ ਜਾਂ ਕੱਲ ਪਾਉਂਗੀ ਮੈਂ।
ਹਾਲੇ ਤੇ ਬੜੇ ਸੂਟ ਨੇ ਆ ਸਾਰੇ ਐਡੇ ਕੁ ਸੋਹਣੇ ਸੋਹਣੇ ਡਿਜ਼ਾਈਨ ਆ, ਉਹ ਤੁਹਾਨੂੰ ਅਸੀਂ ਇੱਥੇ ਨਹੀਂ ਦਿਖਾ ਸਕਦੇ। ਉਹਦੇ ਵਾਸਤੇ ਤੁਹਾਨੂੰ ਆਈਡੀ ਦੱਸ ਦਾਂਗੇ, ਉਹਨੂੰ ਫੋਲੋ ਕਰ ਲਿਓ, ਉੱਥੇ ਡਿਜ਼ਾਈਨ ਅਪਡੇਟ ਕਰਦੇ ਰਹਿੰਦੇ ਨੇ।
ਇਹ ਤੁਹਾਡੇ ਜਿੰਦਾ ਇੰਤਜ਼ਾਰ ਸੀਗਾ, ਮਮਾ ਦਾ ਸੂਟ।
ਲਓ ਜੀ,
ਇਹ ਵੀ ਹੈਂਡ ਵਰਕ ਦਾ ਕੰਮ ਹੈ,
ਲਓ ਜੀ, ਚੈੱਕ ਕਰੋ ਕਰਾਂ ਦੀ ਹੈਂਡ ਵਰਕ ਕੀਤਾ ਹੋਇਆ ਜੀ ਇੱਧਰ। ਵਾਹ ਜੀ ਵਾਹ, ਕਿਆ ਹੀ ਬਾਤ ਆ।
ਟਾਈ ਐਂਡ ਡਾਈ ਤੇ।
ਕੱਪੜਾ ਕਿਹੜਾ ਜੀ?
ਇਹ tie and dye ਟੈਬੀ।
Tie and dye.
ਹਾਂ,
ਕੱਪੜੇ ਤੁਸੀਂ ਨਵੇਂ ਜਿਹੇ ਕੱਢੀ ਜਾਂਦੇ, ਕਦੇ ਕਿਹੜਾ ਕਦੇ ਕਿਹੜਾ।
ਇਹ ਵੀ ਵੈਲਵਟ ਤੇ,
ਲਓ ਜੀ, ਚੈੱਕ ਕਰੋ ਕਰਾਂ ਦੀ, ਆ ਵੀ ਵੈਲਵਟ ਦਾ ਆ ਗਿਆ।
ਇਹ ਵੀ ਕੰਟਰਾਸਟ ਬਹੁਤ ਵਧੀਆ ਬਣਿਆ ਹੋਇਆ।
ਵਾਕਈ ਜਿਹੜਾ ਕੰਟਰਾਸਟ ਬੜਾ ਸੋਹਣਾ ਜੀ। ਲਓ ਜੀ,
ਇਹਦਾ ਦੁਪੱਟਾ ਵੀ ਬਹੁਤ ਸੋਹਣਾ ਬਣਿਆ ਹੋਇਆ, ਦੁਪੱਟੇ ਤੇ ਵੀ ਵਰਕ ਹੈ।
ਹਨਾ ਸ਼ਲੀਨ ਦਾ ਨਾਲੇ।
ਹਾਂਜੀ, ਇਹ ਇਹਦੇ ਨਾਲ ਦੁਪੱਟਾ ਵੀ ਬਹੁਤ ਸੋਹਣਾ ਬਣਿਆ।
ਵਾਹ ਯਾਰ, ਇਹ ਤਾਂ ਕੰਬੀਨੇਸ਼ਨ ਬੜਾ ਸੋਹਣਾ ਜੀ। ਵਾਹ ਜੀ ਵਾਹ। ਇੱਧਰ ਮਨ ਕਹਿੰਦੇ ਡੋਲੀ ਜਾਂਦਾ, ਆ ਵੀ ਸੂਟ ਚੱਕ ਲਈ, ਆ ਵੀ ਚੱਕ ਲਈਏ।
ਤੁਹਾਡੇ ਆਪਦੇ ਨੇ, ਜਿੰਨੇ ਮਰਜ਼ੀ ਚੱਕ ਲਓ।
ਲਓ ਇਹ ਤੇ ਹਾਲੇ ਇਹ ਤੇ ਹਾਲੇ ਤੁਹਾਨੂੰ ਆਪਾਂ ਸੂਟ ਹੀ ਦਿਖਾਏ ਆ। ਜਿਹੜੇ ਲਹਿੰਗੇ ਤਿਆਰ ਕੀਤੇ ਹੋਏ ਆ, ਹੈਂਡਮੇਡ ਆ ਨਾ ਲਹਿੰਗੇ, ਲਹਿੰਗੇ, ਫੁਲਕਾਰੀਆਂ, ਐਡੇ ਕੁ ਸੋਹਣੇ ਸੋਹਣੀਆਂ ਵੈਰਾਈਟੀਆਂ ਨਾ।
ਹਾਂਜੀ ਹਾਂਜੀ, ਫੁਲਕਾਰੀਆਂ ਤਾਂ ਹੁਣ ਆਹ ਦੇਖੋ ਅਜੇ ਫਿਨਿਸ਼ਿੰਗ ਕਰਨ ਵਾਲੀ ਪਈ ਏ। ਇਹ ਤਾਂ ਮੇਰੀਆਂ ਮਤਲਬ ਵੀ ਆਰਡਰ ਤੇ ਚੱਲ ਰਹੀਆਂ ਨੇ ਇਹਨਾਂ ਨਾਲ।
ਪਹਿਲਾਂ ਫੁਲਕਾਰੀ, ਫੁਲਕਾਰੀ ਬਣੂ ਸੱਜਣੋ ਆਰਡਰ ਤੇ, ਕਿਉਂਕਿ
ਇਹ ਤਾਂ ਮੇਰੀਆਂ ਬਹੁਤ, ਇਹ ਆਰਡਰ ਤੇ ਘੱਟੋ ਨਾ ਘੱਟ ਇਹਨਾਂ ਦਾ ਛੇ ਮਹੀਨੇ ਪਹਿਲਾਂ ਆਰਡਰ ਦੇਣਾ ਪੈਣਾ, ਕਿਉਂਕਿ ਇਹ ਸਾਰੀਆਂ ਆਰਡਰ ਦੀਆਂ ਨੇ।
ਹਾਂ ਇਹ ਤੇ ਹੈ ਨਹੀਂ ਕਿ ਮਸ਼ੀਨ ਨਾਲ ਹੈਂਡਮੇਡ ਬਣਦੀਆਂ ਨੇ।
ਹਾਂ, ਇਹ ਸਾਰੀਆਂ ਹਾਲੇ ਕਿ ਦੋ ਹੀ ਰੈਡੀ ਹੋਈਆਂ ਨੇ ਜਿੰਨਾਂ ਚੋਂ ਇਹ ਸਾਰੇ ਕਲਰ।
ਅੱਛਾ, ਇੱਕ ਘਰ ਦੀਆਂ ਫੁਲਕਾ।
ਹਾਂ, ਇਹਨਾਂ 'ਚ ਕਲਰ ਬਣ ਰਹੇ ਆ, ਗ੍ਰੀਨ, ਯੈਲੋ, ਰੈੱਡ, ਸਾਰੇ ਕਲਰ ਬਣ ਰਹੇ
ਲਓ ਜੀ, ਵੀਹ ਫੁਲਕਾਰੀਆਂ ਦੇ ਆਰਡਰ ਆਏ ਹੋਏ ਜੇ। ਲਓ ਜੀ, ਮਮਾ ਲੈ ਕੇ ਦਿਖਾਏ ਫੁਲਕਾਰੀ।
ਆ।
ਲਓ ਜੀ, ਫੁਲਕਾਰੀ ਬੜੀ ਸੋਹਣੀ। ਲਓ ਜੀ, ਇੱਧਰ ਫੁਲਕਾਰੀ ਚੈੱਕ ਕਰੋ। ਕਹਿੰਦੇ ਮੰਮੀ ਨੇ ਮੋਹਰ ਵਾਲੀ ਫੁਲਕਾਰੀ ਲੈ ਲਈ ਆ। ਵਾਹ ਜੀ ਵਾਹ, ਕਿੱਡਾ ਸੋਹਣਾ ਡਿਜ਼ਾਈਨ ਆ ਯਾਰ। ਫੁਲਕਾਰੀਆਂ ਬੜੀਆਂ ਸੋਹਣੀਆਂ, ਜਿੰਨੀਆਂ ਮਰਜ਼ੀ ਚੱਕੋ। ਕਿਵੇਂ, ਪਸੰਦ ਆ? ਚੱਕ ਲਈਏ?
ਹਾਂ, ਚੱਕ ਲੈਣੀ।
ਹਾਂ,
ਚੱਕ ਲੈਨੇ ਆ।
ਆ ਦੇਖੋ ਸੂਟ ਇਹ ਵੀ ਫਰਸ਼ੀ ਸਲਵਾਰ ਨਾਲ short shirts, loose loose pockets ਵਾਲੇ, ਜਿੱਦਾਂ ਅੱਜ ਕੱਲ ਚੱਲ ਰਹੇ ਨੇ।
ਇਹ ਅੱਛਾ ਹਾਂ, ਇਹਦਾ ਵਾਵਾ ਅੱਜ ਕੱਲ ਚੱਲ ਰਿਹਾ ਹਨਾ ਟ੍ਰੈਂਡ ਜਾਂ ਜੇਬਾਂ ਹੀ ਵਾਲੇ।
ਹਾਂ, ਲੂਜ਼। ਹਾਂ
ਕੱਪੜਾ ਵੀ ਸੋਹਣਾ ਆ।
ਹਾਂ, ਇਹ ਸਿਲਕ ਹੈ।
ਅੱਛਾ, ਸਿਲਕ ਹੈ।
ਹਾਂ, ਇਹ ਜਿਵੇਂ ਪਹਿਲਾਂ ਸਾਡੀ ਮੈਰੀ ਸੇਮ ਗੈਬਲਿਨ ਸਿਲਕ ਚੱਲਦੀ ਸੀਗੀ, ਸਿਲਕ ਚੱਲ, ਉਹ ਫਿਰ ਦੁਬਾਰਾ ਉਹੀ ਚੀਜ਼ਾਂ ਆਈ ਜਾਂਦੀਆਂ ਨੇ।
ਲਓ ਵੀ, ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਆ ਨਾ, ਕੋਈ ਫੁਲਕਾਰੀ ਆ ਜਿਹੜਾ ਤੁਸੀਂ ਚਾਹੁੰਦੇ ਆ ਕਿ ਇਦਾਂ ਦਾ ਡਿਜ਼ਾਈਨ ਬਣਾ ਦਿਓ, ਬਾਕੀ ਤਾਂ ਇਹਨਾਂ ਸੋ- ਇਹਨਾਂ ਕੋਲੇ ਆਪਦੇ ਕੋਲੇ ਵੀ ਬੜੇ ਸੋਹਣੇ ਸੋਹਣੇ ਡਿਜ਼ਾਈਨ ਪਏ ਆ। ਜੇ ਤੁਸੀਂ ਤੁਹਾਡੀ ਆਪਦੀ ਕੋਈ ਮਨਪਸੰਦ ਆ ਕਿ ਅਸੀਂ ਇਦਾਂ ਦਾ ਤਿਆਰ ਕਰਾਉਣਾ, ਬਹੁਤ ਹੀ ਵਧੀਆ ਬਰੀਕੀ ਨਾਲ ਕੰਮ ਕਰਦੇ ਨੇ, ਕੋਈ ਕੰਪਲੇਂਟ ਨਹੀਂ ਆਊਗੀ। ਤੇ ਬਾਕੀ ਕੰਮ ਤੁਸੀਂ ਵੇਖ ਹੀ ਲਿਆ, ਸੂਟ ਸਾਟ ਐਡੇ ਸੋਹਣੇ ਪਏ ਨਾ। ਇੱਧਰ ਆਹ ਕਿਹੜੇ ਸੂਟ ਆ?
ਇਹ ਸੇਲ ਲਈ ਰੈਡੀ ਕਰਵਾ ਕੇ ਰੱਖੇ ਹੋਏ ਸ਼ਰਟਸ ਵਗੈਰਾ ਵੀ ਅਸੀਂ ਆਪ ਹੀ ਰੈਡੀ ਕਰਦੇ ਹਾਂ, ਜਿੱਦਾਂ ਕਿ ਉਹਨਾਂ ਨੇ ਜੀਨਸ ਵਗੈਰਾ ਨਾਲ ਵੇਅਰ ਕਰਨੀ।
ਲਓ ਜੀ, ਇੱਧਰ ਤਾਮਾ ਜਾਮਾ ਅੱਧਾ ਅੱਧਾ ਕਿ ਇੱਧਰ ਟੰਗੇ ਹੋਏ ਆ। ਵਾਹ ਜੀ ਵਾਹ। ਲਓ ਵੀ, ਇੱਧਰ ਲਹਿੰਗੇ ਵੀ ਪਏ ਆ ਸਾਰੇ। ਇਹ ਸਾਨੂੰ ਕਸ਼ਟ ਬੜਾ ਕਰਨਾ ਪੈਣਾ ਜੀ, ਇੱਕ ਵਾਰੀ ਤੁਹਾਨੂੰ ਅਸੀਂ ਇਦਾਂ ਹੀ ਦਿਖਾ ਦਿੰਨੇ ਆ। ਜੇ ਕਿਸੇ ਨੇ ਵਿਆਹ ਵਾਸਤੇ ਆਪਦੇ ਵਾਸਤੇ ਲਹਿੰਗਾ ਲੁੰਗਾ ਰੈਡੀ ਕਰਾਉਣਾ ਕੁੜੀਓ, ਚੱਕੋ ਜੀ, ਹੈਂਡਮੇਡ। ਤੁਸੀਂ ਵੀ ਯਾਦ ਕਰੋਗੇ ਕਿ ਕਿਤੇ ਹਾਂ,
ਬਾਕੀ ਕੁਝ ਪੈਕਿੰਗ ਚ ਰੱਖੇ ਹੋਏ ਨੇ, ਕੋਈ ਪੈਕ ਕਰ ਕਰਕੇ ਘੱਗਰੇ ਘੁੱਗਰੇ ਵੀ ਨੇ ਸਾਰੇ, ਡਰੈਸਸ ਵੀ ਨੇ।
ਬੜੇ ਸੋਹਣੇ ਸੋਹਣੇ ਡਿਜ਼ਾਈਨ ਪਏ ਜੇ। ਫ- ਤੁਹਾਡਾ ਸੂਟ ਦਿਖਾ ਦਈਏ ਫਿਰ? ਨਹੀਂ ਵੇਟ ਹੋ ਰਹੀ?
ਦਿਖਾ ਦੇ ਨਾ।
ਖਾਇਆ ਨਹੀਂ ਅਜੇ ਆਪਾਂ।
ਚਾਹ ਪੀ ਕੇ ਮੰਮੀ ਦਾ ਸੂਟ ਦਿਖਾਵਾਂਗੇ, ਠੀਕ ਹੈ?
ਹਾਂ।
ਹਾਂ, ਮੈਂ ਰੁੱਸ ਗਈ ਆ।
ਲਓ ਜੀ, ਫਾਈਨਲੀ ਇੰਤਜ਼ਾਰ ਦੀਆਂ ਘੜੀਆਂ ਖਤਮ। ਸੋ ਹੁਣ ਮੰਮੀ ਦਾ ਸੂਟ ਦਿਖਾ ਦਈਏ। ਪੂਰੇ ਮੋਰਾ ਮੂਰਾ ਵਾਲਾ ਬਣਾਇਆ ਜੇ, ਐਨ ਵਧੀਆ ਵਾਲਾ।
ਹੈਂਡ ਵਰਕ ਦਾ ਕੰਮ ਹੈ।
ਲਓ, ਹੈਂਡ ਵਰਕ ਹੀ ਆ ਸਾਰਾ। ਵੇਖੋ ਐਦਾਂ ਝਾ ਕਰੇ। ਲਓ ਜੀ, ਬੜਾ ਸੋਹਣਾ ਡਿਜ਼ਾਈਨ। ਲਓ ਜੀ, ਕੋ- ਪਹਿਲੀ ਗੱਲ ਤੁਸੀਂ ਕੰਬੀਨੇਸ਼ਨ ਚੈੱਕ ਕਰੋ ਇਹਦਾ, ਬੜਾ ਸੋਹਣਾ ਕੰਬੀਨੇਸ਼ਨ ਜੀ। ਆਹ ਨਾਲ ਦੁਪੱਟਾ ਆ ਗਿਆ।
ਦੁਪੱਟਾ ਵੀ ਬਹੁਤ ਘੈਂਟ ਬਣਿਆ ਹੈ ਨਾਲ, ਮੁਕੈਸ਼ ਦਾ ਦੁਪੱਟਾ ਹੈ ਪੂਰਾ।
ਵਾਹ ਜੀ ਵਾਹ। ਮੁਕੈਸ਼ ਮਮਾ ਮੁਕੈਸ਼। ਦੋ ਸੂਟ ਬਣਾਏ ਜੇ, ਇੱਕ ਇਹ ਵਾਲਾ ਤੇ ਇੱਕ ਆ ਜਿਹੜਾ ਜੇ।
ਇੱਕ ਪਰਪਲ।
ਇਹ ਤੇ ਆਪਾਂ ਪਹਿਲਾਂ ਵੀ ਦਿਖਾਤਾ ਸੀ।
ਹਾਂ, ਤੇ ਜਿਹੜੇ ਦੂਸਰੇ ਬਣੇ ਉਹ ਵਿਖਾਉਣੇ ਨਹੀਂਗੇ ਸੂਟ ਹੈ, ਉਹ ਵੀ ਤਾਂ ਬਣੇ ਨੇ ਸੂਟ
ਓਏ
ਉਹ ਜਿਵੇਂ ਜਿਵੇਂ ਪਾਵਾਂਗੇ ਨਾ, ਉਹ ਘਰੇ ਜਾ ਕੇ ਦਿਖਾਵਾਂਗੇ।
ਵਾਧੂ।
ਜਿਵੇਂ ਬਣਾਏ ਤੇ ਬਹੁਤ ਆ, ਜਿਵੇਂ ਆ
ਹੈਂ, ਤੇ ਜਿਹੜੇ ਦੂਸਰੇ ਸੂਟ, ਆਹ ਲਿਫਾਫਾ ਸਾਰਾ ਮੰਮੀ ਦੇ ਸੂਟਾਂ ਦਾ ਹੀ ਹੈ। ਆਹ ਵੇਖੋ ਸਾਰੇ,
ਆ ਆ ਦੋ ਮੇਨ ਸੂਟ ਸੀ।
ਆਹ ਸਾਰੇ ਮੰਮਾ ਦੇ ਸੂਟ ਬਣੇ ਹੋਏ ਨੇ ਸਾਰੇ।
ਹਾਂ, ਆ ਸਾਰੇ,
ਹਜੇ ਕਹਿੰਦੇ ਦੋ ਸੂਟ ਬਣੇ ਨੇ।
ਹਾਂ, ਆ ਸਾਰੇ ਸੂਟ ਪਰ ਜਿਹੜੇ ਦੋ ਮੇਨ ਸੂਟ ਨੇ ਜਿਹੜੇ ਜ਼ਿਆਦਾ ਸੋਹਣੇ ਨੇ, ਉਹ ਇੱਕ ਆ ਤੇ ਇੱਕ ਉਹ ਜਿਹੜਾ।
ਆ ਕਹਿੰਦੇ
ਸੋ ਨਾਲ ਲਹਿੰਗਾ ਲੈ ਲਿਆ।
ਹਾਂ, ਹੁਣ ਦੇਖਾਂਗੇ
ਲਹਿੰਗਾ ਕਿਹੜਾ ਪਾਉਣਾ ਜੀ?
ਲਹਿੰਗੇ ਦੋ ਨੇ, ਇੱਕ ਆਹ ਘੱਗਰਾ ਹੈ,
ਨਾ।
ਘੱਗਰਾ, ਸੌਰੀ।
ਘੱਗਰਾ ਇੱਕ ਇਹ ਹੈ ਤੇ ਇੱਕ ਆ ਦੇਖੋ ਜੀ। ਬਾਕੀ ਤੁਸੀਂ
ਹਾਂ, ਇਹ ਹੁਣ
ਆਹ ਦੇਖੋ, ਮੈਨੂੰ ਤਾਂ ਆਹ ਜ਼ਿਆਦਾ ਪਸੰਦ ਆਇਆ ਹੈ, ਕੰਟਰਾਸਟ।
ਬਾਕੀ ਕੱਲ ਨੂੰ ਡਿਸਾਈਡ ਕਰਾਂਗੇ ਕਿਹੜਾ ਪਾਉਣਾ ਤੇ ਕਿਹੜਾ ਨਹੀਂ। ਇੱਕ ਆ ਘੱਗਰਾ ਇਹ ਤੇ ਇੱਕ ਹੈਗਾ ਜੀ ਰੈੱਡ। ਚਲੋ ਬਸ ਕਰੋ ਹੁਣ, ਰੱਖ ਦੋਗੇ ਐਂ ਫੜੀ ਰੱਖਣੇ ਆ।
ਆਈ ਬੜੀ ਰੱਖਦੀ ਆ।
ਲਓ ਜੀ, ਸੂਟਾਂ ਦਾ ਚਾਅ ਹੀ ਇੰਨਾ, ਸੋਹਣੇ ਸੋਹਣੇ ਸੂਟ ਸੂਟ ਲੈ ਲਿਆ ਤੇ ਹਲੇ ਵੀ ਸੂਟਾਂ ਵਾਲੀ ਝਾਕੀ ਜਾਂਦੇ ਆ।
ਤੇ ਝਾਕਣੇ ਨਹੀਂ ਹੁਣ, ਅਗਲੇ ਵੀ ਬਣਾਉਣੇ ਆ।
ਲਓ ਵੀ ਸੱਜਣੋ, ਆ ਜੇ ਡਰੈਸ।
ਮਿਸਟਿਕ ਅਟਾਇਰ ਫਿਰੋਜ਼ਪੁਰ ਸ਼ਹਿਰ ਵਿੱਚ ਬੁਟੀਕ ਜੇ।
ਮੈਂ ਉਦੋਂ ਕਿਹਾ ਸੀ ਹਰਮਨ ਦਾ ਵਿਆਹ ਹੈ ਤੇ ਮੈਨੂੰ ਸਾਰਿਆਂ ਨੇ ਪੁੱਛਿਆ ਹਰਮਨ ਦਾ ਵਿਆਹ ਹੈ।
ਨੰਬਰ ਆ, ਨੰਬਰ ਦੋਨੋਂ ਨੰਬਰ ਹੀ ਨੇ ਨਾ?
ਹਾਂਜੀ ਬੇਟਾ, ਦੋਨੋਂ ਨੰਬਰ ਨੇ।
ਦੋਨੋਂ ਨੰਬਰ ਨੇ। ਸੋ ਐਡਰੈਸ ਪ੍ਰੋਪਰ ਦੱਸਿਆ ਹੋਇਆ ਤੇ ਜਿਹੜੀ ਆ ਆ ਜ਼ਰੂਰ ਪੜ੍ਹ ਲਿਓ ਸਾਰੇ ਗਾਹਕਾਂ ਨੂੰ ਬੇਨਤੀ ਹੈ ਕਿ ਖਰੀਦਦੇ ਸਮੇਂ ਕੁੱਲ ਪੰਜਾਹ ਪਰਸੈਂਟ ਪਹਿਲਾਂ ਐਡਵਾਂਸ, ਹਾਂ ਉਹ ਤੇ ਬਿਨਾਂ ਗਤੀ ਨਹੀਂ ਜੇ।
ਹਾਂਜੀ ਭਰਾ, ਕਿਉਂਕਿ ਦਿੰਦੇ ਹੀ ਨਹੀਂ ਗੇ ਲੋਕ ਬਾਅਦ ਚ, ਮਾਂ ਸੂਟ ਲੈ ਕੇ ਬਾਅਦ ਚ ਪਵਾਉਂਦੇ ਹੀ ਨਹੀਂ, ਪੇਮੈਂਟ ਦਿੰਦੇ ਹੀ ਨਹੀਂ ਗੇ।
ਸੋ ਹਾਂ, ਚੱਲੀਏ ਹੁਣ ਕਿ ਇੱਥੇ ਹੀ ਰਹਿਣਾ?
ਹੈ ਹਰਮਨ, ਇੱਕ ਗੱਲ ਕਰਨੀ ਮੈਂ। ਜਦੋਂ ਆਪਣੀ ਲਵਪ੍ਰੀਤ ਦੀ ਮੈਰਿਜ ਸੀ ਨਾ, ਅਸੀਂ ਮਹਿੰਦੀ ਲਗਵਾ ਰਹੇ ਸੀ, ਕੋਲ ਬੈਠੇ ਸੀ ਤੇ ਮੈਂ ਕਿਹਾ ਸੀ ਨਾ ਵੀ ਹਰਮਨ ਦੀ ਮੈਰਿਜ ਆ, ਤੇ ਸਾਰਿਆਂ ਨੇ ਸਮਝਿਆ ਕਿਤੇ ਹਰਮਨ ਦੀ ਮੈਰਿਜ ਹੈ। ਸਾਰੇ ਮੈਨੂੰ ਕਾਲ ਮੈਨੂੰ ਕਾਲ ਕਰ ਕਰਕੇ ਉਹਦੇ।
ਮੇਰਾ ਵਿਆਹ ਕਰਦੇ ਹੀ ਨਹੀਂ ਇਹ। ਤੁਸੀਂ ਤੁਸੀਂ ਵਾਹਵਾ ਰਿਸ਼ਤੇ ਰੁਸ਼ਤੇ ਕਰਾਉਂਦੇ ਰਹਿੰਦੇ ਜੇ, ਤੁਸੀਂ ਕੁੜੀ ਲੱਭੋ ਤੇ ਆਪਾਂ ਡਨ ਕਰੀਏ।
ਬਸ ਠੀਕ ਹੈ, ਹੁਣ ਨੈਕਸਟ ਵਲੌਗ 'ਚ ਆਪਾਂ ਕੁੜੀ ਨਾਲ ਹੀ ਪਾ ਦੇਣੀ।
ਜਿਵੇਂ ਬੱਚੇ ਸਕੂਲ ਜਾਣ ਲੱਗੇ ਨੀ ਰੈਡੀ ਹੋਏ, ਆਪਦੇ ਝੋਲੇ ਭਰ ਲਏ ਫੁੱਲ ਟੀਸੀ ਤੱਕ, ਫੁਲਕਾਰੀਆਂ, ਲਹਿੰਗੇ ਸ਼ਹਿੰਗੇ, ਸੂਟ। ਹੁਣ ਹੁਣ ਚੱਲ ਇਹਨਾਂ ਦਾ ਦੋ ਕੁ ਮਹੀਨੇ ਸੌਖੇ ਨਿਕਲ ਜਾਣਗੇ ਹਨ।
ਦੋ ਮਹੀਨੇ ਨਹੀਂ, ਫੇਰ ਆ ਜਾਣਾ ਆਪਣੇ ਪ੍ਰੋਗਰਾਮ।
ਹਾਂ, ਪ੍ਰੋ ਪ੍ਰੋਗਰਾਮ ਤੇ ਹੁਣ ਆਉਂਦੇ ਹੀ ਰਹਿਣੇ। ਹੁਣ ਇਹ ਥੋੜੀ ਕਿ ਬੰਦਾ ਸੂਟ ਹੀ ਸੂਟ ਹੀ ਬਣਾਈ ਜਾਈਏ। ਕੋਈ ਨਹੀਂ, ਜਦੋਂ ਮੇਰੀ ਘਰ ਵਾਲੀ ਆ ਗਈ ਮੈਂ ਵੀ ਇੱਥੇ ਆਇਆ ਕਰਨ। ਉਹ ਨਾ, ਉਹ ਨਾ, ਰਹਿਣ ਦੋ ਨਾ, ਉਹ ਨਹੀਂ, ਰਹਿਣ ਦੋ ਤੁਸੀਂ, ਰਹਿਣ ਦੋ ਯਾਰ।
ਨਹੀਂ ਨਹੀਂ ਪੁੱਤਰ, ਮੇਰੀ ਗੱਲ ਤਾਂ ਸੁਣ। ਹਾਂ, ਨਹੀਂ, ਪਹਿਲੀ ਵਾਰੀ ਗੱਡੀ ਲੈ ਕੇ ਜਾ ਮੈਨੂੰ ਤਾਂ
ਯਾਰ ਤੁਸੀਂ ਪਿਛਲੀ ਵਾਰੀ ਵੀ ਹਜ਼ਾਰ ਰੁਪਈਆ ਸ਼ਗਨ ਦਿੱਤਾ ਸੀ, ਤੁਸੀਂ ਫੇਰ ਦੇਤਾ ਜੀ ਯਾਰ।
ਹੁਣ ਹੁਣ ਤਾਂ ਮੇਰਾ ਜ਼ਿੰਦਗੀ ਕਰਦਾ ਸਾਡੇ ਵਿੱਚ ਵੀ ਆ।
ਐਦਾਂ ਨਾ ਕਰਿਆ ਕਰੋ ਪਲੀਜ਼, ਐਦਾਂ ਮੇਰੀ ਜੇਬ ਭਰੀ ਰਹਿੰਦੀ, ਐਦਾਂ ਨਾ ਕਰਿਆ ਕਰੋ ਤੁਸੀਂ।
ਆ ਫ੍ਰੀਜ਼ਰ ਹੈ ਨਾ, ਲੈ ਦੱਸ, ਇਹਨਾਂ ਚ ਕਰੀਮਾਂ ਪਈ, ਲੋਕੀ ਫ੍ਰੀਜ਼ਰਾਂ 'ਚ ਬਰਫ਼ ਜਮਾਉਂਦੇ ਨੇ, ਪਾਣੀ ਦੀ ਬੋਤਲ ਰੱਖਦੇ ਨੇ।
ਹਾਂ, ਉਹ ਫਿਰ ਫੇਸ ਫੇਸ
ਇਹ ਹਰਮਨ ਦੇ ਕੰਮ ਵੇਖੋ, ਵੇਖੋ, ਇਹ ਕਰੀਮਸ, ਤੇਲ, ਆਇਲਸ, ਮਿਲਕ, ਬੋਡੀ ਮਿਲਕ ਰੱਖਿਆ ਹੋਇਆ ਨੇ।
ਉਹ ਮੂੰਹ ਮਾਂ ਤੇ ਲਾਉਣੀ ਪੈਂਦੀ, ਕਈ ਖੁਸ਼ਕੀ ਬਾਹਲੀ ਆ ਜਾਂਦੀ।
ਅੱਛਾ ਹਾਂ, ਖੁਸ਼ਕੀ ਠੰਡੀ ਕਰਕੇ ਲਾਉਣੀ ਪੈਂਦੀ ਨਾ। ਆਹ ਦੇਖੋ ਜੀ, ਇਸ ਵਾਰ ਤੁਸੀਂ ਵੀ ਸਾਰਿਆਂ ਨੇ ਇਹੀ ਕੁਝ ਕਰਨਾ ਹੈ ਵੀ ਕਰੀਮਸ ਰੱਖਣ ਵਾਸਤੇ ਫ੍ਰੀਜ਼ਰ ਹੈ, ਇਹ ਪਾਣੀ ਪੂਣੀ ਵਾਸਤੇ ਨਹੀਂਗਾ। ਜਿਹੜੀ ਪਾਣੀ ਦੀ ਬੋਤਲ ਉਹ ਬੜੀ ਅੱਗੇ ਕਰਕੇ ਰੱਖ ਛੱਡੀ ਏ।
ਅੱਗੇ ਮੈਨੂੰ ਕਹਿੰਦੇ ਹਰਮਨ ਮੇਰਾ ਸਮਾਨ ਕੱਢ ਲਈ, ਤੇ ਅੱਜ ਆਪ ਹੀ ਜੋਨੀ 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 ਖੁਸ਼ ਹੋਣ ਪੂਰੇ।
ਪੂਰੇ ਪੂਰੇ।
ਸੋ ਲਓ ਵੀ ਸੱਜਣੋ, ਅਗਲਾ ਵਲੌਗ ਰੀਤਾਂ ਵਾਲਾ ਮਿਸ ਨਾ ਕਰਿਓ, ਬਹੁਤ ਹੀ ਸੋਹਣਾ ਵਲੌਗ ਆ ਬਾਬੇ ਦੀਆਂ ਰੀਤਾਂ। ਸੋ ਬਹੁਤ ਸੋਹਣਾ ਵਲੌਗ ਹੋਊਗਾ, ਤੁਹਾਨੂੰ ਜ਼ਰੂਰ ਪਸੰਦ ਆਊਗਾ। ਨੈਕਸਟ ਵਲੌਗ ਉਹ ਰੀਤਾਂ ਵਾਲਾ ਵਲੌਗ ਆਊਗਾ, ਵੱਡੀਆਂ ਰੀਤਾਂ ਬਾਬਾ ਜੀ ਦੀ।
ਹਾਂ, ਬਹੁਤ ਉੱਥੇ ਰੌਣਕ ਮੇਲਾ ਬਾਬਾ ਜੀ ਦੇ, ਬਹੁਤ ਜ਼ਿਆਦੀ ਸੰਗਤ ਨੇ ਆਉਣਾ।
ਇੰਜੋਏ ਕਰੋਗੇ ਫੁੱਲ, ਨਵੀਂ ਚੀਜ਼ ਵੇਖਣ ਨੂੰ ਮਿਲੂਗੀ ਇੱਕ ਤੁਹਾਨੂੰ।
ਹਾਂ।
ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰਹੋ। Thank you, love you, okay, bye ਜੀ, ਬਾਏ ਬਾਏ। ਹੁਣ ਤੇ ਬਾਏ ਹੋਣੀ ਆ।